ਵਾਲੀ ਮਗਰੋਂ ਕਈ ਥਾਵਾਂ ਤੇ ਕੂੜਾ ਜਮ੍ਹਾਂ ਹੋਇਆ ਪਿਆ ਇਵੇਂ ਹੀ ਜਿੱਥੇ ਅੰਮ੍ਰਿਤਸਰ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਕੂੜੇ ਦੇ ਢੇਰ ਜਮ੍ਹਾਂ ਹੋਏ ਪਏ ਨੇ ਉੱਥੇ ਹੀ ਦੁਰਗਾਣਾ ਮੰਦਿਰ ਦੇ ਨੇੜੇ ਇੱਕ ਵਿਦੇਸ਼ੀ ਸੈਲਾਨੀ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਫਾਈ ਦੀ ਮਿਸਾਲ ਕਾਇਮ ਕੀਤੀ ਹੈ ਇਹ ਅੰਗਰੇਜ਼ ਨਾਗਰਿਕ ਹਰੇਕ ਸਾਲ ਭਾਰਤ ਆਉਂਦਾ ਤੇ ਖਾਸ ਤੌਰ ਤੇ ਅੰਮ੍ਰਿਤਸਰ ਵਿੱਚ ਆ ਕੇ ਸਫਾਈ ਦੀ ਸੇਵਾ ਕਰਨ ਦਾ ਸੁੱਖ ਪ੍ਰਾਪਤ ਕਰਦਾ ਹੈ ਇਸ ਦੌਰਾਨ ਜਦੋਂ ਉਸ ਨੇ ਕੂੜੇ ਦੇ ਢੇਰਾਂ ਵਿੱਚ ਧਾਰਮਿਕ ਪੋਸਟਰ ਦੇਖੇ ਤਾਂ ਉਸ ਨੇ ਇਹਨਾਂ ਪੋਸਟਰਾਂ ਨੂੰ ਬੜੀ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਾਈਡ ਤੇ ਰੱਖ ਦਿੱਤਾ ਉਸ ਨੇ ਕਿਹਾ ਕਿ ਧਰਮ ਨਾਲ ਜੁੜੀ ਕਿਸੇ ਵੀ ਚੀਜ਼ ਦਾ ਆਦਰ ਕਰਨਾ ਮਨੁੱਖਤਾ ਦੀ ਪਹਿਚਾਨ ਹੈ ਉਸ ਨੇ ਇਹ ਵੀ ਕਿਹਾ ਕਿ ਸਫਾਈ ਸਿਰਫ ਸਰਕਾਰ ਦੀ ਨਹੀਂ ਸਗੋਂ ਹਰ ਨਾਗਰਿਕ ਦੀ ਜ਼ਿੰਮੇਵਾਰੀ ਹੈ ਭਾਰਤ ਇੱਕ ਅਧਿਆਤਮਿਕ ਦੇਸ਼ ਹੈ ਇਥੇ ਦੇ ਧਾਰਮਿਕ ਸਥਾਨਾਂ ਦੀ ਸਫਾਈ ਅਤੇ ਸ਼ੁੱਧਤਾ ਕਾਇਮ ਰੱਖਣਾ ਸਾਡਾ ਸਭ ਦਾ ਫਰਜ਼ ਹੈ। ਅਜਿਹਾ ਕਹਿੰਦੇ ਹੋਏ ਇਸ ਵਿਦੇਸ਼ੀ ਨਾਗਰਿਕ ਨੇ ਸਾਫ਼ ਸੁਥਰੇਪਣ ਦਾ ਸੰਦੇਸ਼ ਦਿੱਤਾ ਹੈ। ਇਸ ਮੌਕੇ ਸਥਾਨਕ ਨੌਜਵਾਨ ਗੌਰਵਜੀਤ ਪਸਰੀਚਾ ਨੇ ਦੱਸਿਆ ਹੈ ਕਿ ਉਸਨੇ ਵਿਦੇਸ਼ੀ ਸੇਵਾਦਾਰ ਨੂੰ ਸਫਾਈ ਕਰਦਾ ਦੇਖਿਆ ਤਾਂ ਖੁਦ ਵੀ ਉਹ ਉਸ ਦੇ ਨਾਲ ਜੁੜ ਗਿਆ। ਉਸਨੇ ਕਿਹਾ ਕਿ ਇੱਕ ਫੋਰਨਰ ਸਾਡਾ ਸ਼ਹਿਰ ਸਾਫ਼ ਕਰ ਰਿਹਾ ਹੈ ਤਾਂ ਇਹ ਸਾਡੇ ਲਈ ਪ੍ਰੇਰਨਾ ਹੈ। ਦੀਵਾਲੀ ਦੇ ਦਿਨ ਤਾਂ ਹਰ ਕੋਈ ਘਰ ਸਾਫ਼ ਕਰਦਾ ਹੈ ਪਰ ਅਗਲੇ ਦਿਨ ਹੀ ਸਭ ਭੁੱਲ ਜਾਂਦੇ ਨੇ ਕਿ ਸਫਾਈ ਦੀ ਇਹ ਸੇਵਾ ਸਾਲ ਦੇ ਹਰ ਦਿਨ ਹੋਣੀ ਚਾਹੀਦੀ ਹੈ ਇਸ ਵੇਲੇ ਵਿਦੇਸ਼ ਤੋਂ ਆਏ ਨਾਗਰਿਕ ਲਜਹਰ ਅਤੇ ਉਸ ਦੇ ਅੰਮ੍ਰਿਤਸਰ ਦੇ ਸਥਾਨਕ ਸਾਥੀ ਗੌਰਵਜੀਤ ਪਸਰੀਚਾ ਨੇ ਕੀ ਕੁਝ ਕਿਹਾ ਜਰਾ ਤੁਸੀਂ ਵੀ ਧਿਆਨ ਨਾਲ ਸੁਣਿਓ ਤੇ गौर ਫਰਮਾਇਓ ਯੂ ਕਮ ਆਲ ਦਾ ਵੇ ਫਰੋਮ ਅਵਾਰਡ ਯੈਸ ਆਈ ਏਮ ਕਮਿੰਗ ਫਰੋਮ ਯੂਰੋਪ ਫਰੋਮ ਸਰਬੀਆ So what did you feel when you say the garbage around such holy place like durga mandir This is not only about durga mandir this is about whole of india yes. So even if you go to north even if you go to south northeast any place is the same problem yes. garbage is all over the place all over our holy places everywhere hospitals uh, streets neighborhoods So india is too beautiful to be this dirty So we have to respect our country in a proper way It's easy to say jai mata uh jo bharat ki jaye or anything else such we need to give proper respect to our country to mera message aapke liye hai sabhi ko apni ghar ya dukaan ke samne 2 meter ki door saaf rakhna hai itna kaafi hai how did the local people react when say you cleaning the area you can see how they reacting there are so many good people who are coming to help out so that means that everybody wants to see this change happen everybody wants to see india clean but they're scared to start they think nobody cares So let's just take that initiative and keep 2 meters outside our homes clean, outside our shops or mandirs. Uh, sir after doing the seva how do you feel about Amritsar and Amritsar? Oh Amritsar is amazing. I love the food, people are very nice, the place is amazing, but we need to clean it up. Mm. Same as every other place in India, uh, once we clean India, the the India's shine is going to come out. We're going to oh. see the true beauty of India. Thank you to Doman. No message. I am Gaurajit Pasricha. This is my brother, Doctor Jagmeet. I am Gaurajit Pasricha. This is my brother, Doctor Jagmeet. So I was following this guy since long, and I really, you know, admired what he does. Coming from a foreign nation and loving this place so much. मैंने देखा भी अगर एक बाहर का बंदा इतना प्यार कर सकता है इंडिया को आके हर जगह उसको गंदगी अच्छी नहीं लगती क्लीन करना चाहता है तो मुझे लगा जस्ट वॉन्टेड टू बी द पार्ट ऑफ इट तो

ਉਹ ਤਾਂ ਵੈਸੇ ਹੀ ਆਪਾਂ ਇੱਕ ਪਲੇਸ ਚੂਜ਼ ਕਰ ਲਈ ਕਿ ਚਲੋ ਠੀਕ ਹੈ ਵਰਗਾਨਾ ਟੈਂਪਲ ਦੇ ਕੋਲ ਅਦਰਵਾਈਜ਼ ਕੋਈ ਇਹ ਪਾਰਟिकुलर ਨਹੀਂ ਕਿ ਕੋਈ ਇਹ ਕੋਈ ਸਪੈਸ਼ਲੀ ਚੂਜ਼ ਕੀਤੀ ਹੈ ਕੋਈ ਵੀ ਪਲੇਸ ਹੋ ਸਕਦੀ ਸੀ ਇਹ ਸੀ ਚਲੋ ਉਧਰ ਰਸ਼ ਜ਼ਿਆਦਾ ਹੁੰਦਾ ਥੋੜਾ ਜਿਹਾ ਦਿਵਾਲੀ ਤੋਂ ਅਗਲੇ ਦਿਨ ਆਈ ਸੋਚ ਕਿ ਚਲੋ ਆਪ ਬੈਸਟ ਪਲੇਸ ਹੈ ਕਿ ਥੋੜਾ ਜਿਹਾ ਇੱਕ ਰਿਲੀਜੀਅਸ ਫੈਕਟਰ ਵੀ ਵਿੱਚ ਆ ਗਿਆ ਇਸ ਕਰਕੇ ਚੂਜ਼ ਕੀਤੀ ਹੈ ਸਰਕਾਰ ਦਾ ਸਿਰਫ ਧਿਆਨ ਨਹੀਂ ਕਿਸੇ ਵੱਲ ਨਹੀਂ ਨਹੀਂ ਐਵੇਂ ਤਾਂ ਕੋਈ ਗੱਲ ਨਹੀਂ ਇਸ ਗੱਲ ਤੇ ਅਸੀਂ ਤਾਂ ਨਹੀਂ ਕੁਝ ਕਹਿ ਸਕਦੇ ਕਿ ਸਰਕਾਰ ਵੀ ਆਪਣਾ ਕੰਮ ਕਰਦੀ ਹੈ ਪਰ ਸਰਕਾਰ ਨਾਲੋਂ ਜ਼ਿਆਦਾ ਲੋਕਾਂ ਨੂੰ ਆਪਣਾ ਕੰਮ ਕਰਨਾ ਬਹੁਤ ਜ਼ਰੂਰੀ ਹੈ ਸਰਕਾਰ ਦਾ ਸਿਰਫ 2% ਕੰਮ ਆ 98% ਜਿਹੜਾ ਕੰਮ ਆ ਲੋਕਾਂ ਦਾ ਲੋਕੀ ਇਹ ਸਾਰਾ ਕੂੜਾ ਪਾਉਂਦੇ ਆ ਸਰਕਾਰ ਨਹੀਂ ਪਾਉਂਦੀ ਫਰੇਸ ਕਰਕੇ ਲੋਕਾਂ ਨੂੰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਆ ਸਰਕਾਰ ਨੂੰ ਨਹੀਂ ਅਗਰ ਹਰ ਇੱਕ ਪਰਸਨ ਧਿਆਨ ਦੇਗਾ ਕੂੜਾ ਚੱਕੇਗਾ ਆਪਣੀ ਜਗ੍ਹਾ ਤੋਂ ਤਾਂ ਵੈਸੇ ਹੀ ਸਾਰੀ ਜਗ੍ਹਾ ਕਲੀਨ ਹੋ ਜਾਊਗੀ ਕੁਝ ਰਹੇਗਾ ਨਹੀਂ ਗੰਦਗੀ ਹਰ ਪਰਸਨ ਸੋਚੂਗਾ ਫॉर ਦੀਵਾਲੀ We clean our homes to invite uh, Ma Lakshmi Ma. So we clean all our homes the same way we need to clean our streets to invite the divine. So please, let's keep it clean.